ਤੁਸੀਂ ਆਪਣੇ ਖੇਤਾਂ ਦੇ ਵਿੱਚ ਫ੍ਰੀ ਚ ਪਾਣੀ ਕਿਸ ਤਰ੍ਹਾਂ ਲਾ ਸਕਦੇ ਆ, ਤੇ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ ਕੋਈ ਚੋਰੀ ਵੀ ਨਹੀਂ ਕਰ ਸਕਦਾ ਹੈਗਾ। ਪਰ ਇਸ ਵੀਡੀਓ ਦੇ ਵਿੱਚ ਇਹ ਚੀਜ਼ਾਂ ਸਾਰੇ, ਇਹ ਕਿੰਨੇ ਦਾ ਪ੍ਰੋਜੈਕਟ ਆ ਸਾਰਾ, ਕਿੰਨੇ ਇਹਦੇ ਪਰ ਪੈਸੇ ਲੱਗੇ ਆ, ਕਿਸਾਨ ਭਰਾਵਾਂ ਵਾਸਤੇ ਵਰਦਾਨ ਚੀਜ਼ ਜਿਹੜੀ ਆ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਤਾਂ ਜੋ ਇਸ ਵੀਡੀਓ ਦੇ ਵਿੱਚ ਇਹਦਾ ਕਿੰਨਾ ਪ੍ਰਾਈਸ ਆ ਸਾਰਾ ਕੁਝ ਦੱਸੂਗਾ ਮੈਂ, ਤੇ ਕਿਹੜੇ ਕਿੱਥੇ ਲੱਗਿਆ ਹੋਇਆ ਪ੍ਰੋਜੈਕਟ। ਜੇ ਤੁਸੀਂ ਆ ਕੇ ਦੇਖਣਾ ਵੀ ਚਾਹੁੰਦੇ ਆ, ਚੋਰੀ ਹੋਣ ਦਾ ਵੀ ਇੱਕ ਪੂਰੀ ਟਰਾਲੀ ਆ, ਇਹ ਪੂਰੀ ਤਿਆਰ ਇਕੱਠੀ ਹੋ ਜਾਂਦੀ ਆ, ਉਹ ਸਾਰਾ ਇਸ ਵੀਡੀਓ ਦੇ ਵਿੱਚ ਹੈ। ਤੇ ਵੀਡੀਓ ਤੁਸੀਂ ਐਂਡ ਤੱਕ ਦੇਖਣੀ ਹੈ ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਤੁਹਾਨੂੰ ਅਸੀਂ ਉਹ ਚੀਜ਼ ਦਿਖਾਉਣਾ ਚਾਹੁੰਦੇ ਹਾਂ ਵੀ ਜੇ ਇਸ ਦੇ ਨਾਲ ਚੋਰੀ ਹੋ ਸਕਦੀ ਹੈ ਤੇ ਫ੍ਰੀ ਦੀ ਬਿਜਲੀ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਮੋਟਰ ਪਰ ਲਵਾ ਸਕਦੇ ਆ। ਉਧਰ ਪਰਲੇ ਪਾਸੇ ਮੋਟਰ ਲੱਗੀ ਹੋਈ ਆ, ਮੋਟਰ ਚੱਲਦੀ ਦੇਖੋ ਕਿੰਨਾ ਪਾਣੀ ਕੱਢ ਰਹੀ। ਤੰਨੇ ਮੋਟਰ ਦਿਖਾਓ ਉਧਰ ਪਰਲੇ ਪਾਸੇ ਆ, ਤੁਸੀਂ ਦੇਖੋ ਮੋਟਰ ਚੱਲ ਰਹੀ ਇਹਦੇ ਨਾਲ, ਸੋਲਰ ਪੈਨਲ ਦੇ ਨਾਲ। ਤੇ ਇਹ ਕਿੰਨੇ ਦਾ ਪ੍ਰੋਜੈਕਟ ਲੱਗਿਆ ਸਾਰਾ ਕੁਝ, ਕਿੰਨਾ ਤੁਸੀਂ ਇਹਨੂੰ ਇਕੱਠੀ ਕਰੇ ਘਰ ਵੀ ਲੈ ਕੇ ਜਾ ਸਕਦੇ। ਕਈ ਕਹਿੰਦੇ ਹੁਣ ਮੋਟਰਾਂ ਪਰ ਬਿਜਲੀ ਨਹੀਂ ਆਉਂਦੀ, ਆਹ ਨਹੀਂ ਆਉਂਦੀ, ਪਾਵਰ ਨਹੀਂ ਆਉਂਦੀ ਹੈਗੀ। ਇਹਦਾ ਪਾਵਰ ਦਾ ਝੰਜਟ ਹੀ ਖਤਮ ਕਰਤਾ। ਆਹ ਜਗਾੜ ਜਿਹਾ ਬਣਾਇਆ ਸਾਰਾ ਤੁਹਾਨੂੰ ਦੱਸੂ ਕਿੰਨੇ ਦਾ ਬਣਿਆ ਹੋਇਆ, ਸਾਰਾ ਕੁਝ ਦੱਸੂਗਾ। ਇੱਧਰ ਵੀਰ ਵੀਰ ਉਹਨਾਂ ਤੇ ਲੱਗੀ ਹੋਈ ਹੈ ਇਹ। ਇਹ ਸਾਡੇ ਲਾਗ ਦੇ ਪਿੰਡ ਦਾ, ਮੈਂ ਬਹੁਤ ਵਾਰੀ ਇੱਥੇ ਸੜਕ ਪਰ ਦੀ ਲੰਘਿਆ, ਪਰ ਅੱਜ ਮੈਨੂੰ ਪਹਿਲੀ ਵਾਰ ਮੈਂ ਚੱਲ ਇਹਦੇ ਪਰ ਇੱਕ ਅਲੱਗ ਆਪਾਂ ਡੈਡੀਕੇਟ ਵੀਡੀਓ ਬਣਾ ਦੀ ਇਹਦੇ ਪਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਵੀਰ ਜੀ ਆਪਣਾ ਇਹ ਪ੍ਰੋਜੈਕਟ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਲਵਾਏ ਨੂੰ ਇਹਨੂੰ?
ਇਹ ਤਕਰੀਬਨ ਦੋ ਸਾਲ ਦੇ ਟਾਈਮ ਹੋ ਗਿਆ।
ਦੋ ਸਾਲ ਦੇ ਹੋ ਗਏ।
ਹਾਂਜੀ।
ਤੇ ਥੋੜਾ ਫੋਨ ਮਾੜਾ ਬੰਦ ਕਰ ਲਿਓ,
ਹੈਲੋ।
ਵਿੱਚ ਵਿੱਚ ਫੋਨ ਵੀ ਆ ਜਾਂਦੇ ਆ। ਤਕਰੀਬਨ ਦੋ ਸਾਲ ਹੋ ਗਏ। ਇਹਦੇ ਕੀ ਕੀ ਫਾਇਦੇ ਆ?
ਹਾਂਜੀ। ਇਹਦੇ ਫਾਇਦੇ ਇੱਦਾਂ ਜੀ, ਇੱਕ ਤਾਂ ਇਹ ਚੋਰਾਂ ਤੋਂ ਬਚਾਅ ਇਹਦਾ, ਇਹਨੂੰ ਫੋਲਡ ਕਰਕੇ ਆਪਾਂ ਘਰ ਲਿਜਾ ਸਕਦੇ ਹਾਂ।
ਚੋਰਾਂ ਤੋਂ ਬਚਾਅ ਹੈ, ਘਰਾਂ ਲਿਜਾ ਸਕਦੇ ਆ,
ਘਰ ਲਿਜਾ ਕੇ ਆਪਾਂ ਘਰ ਇਨਵਰਟਰ ਲਾ ਕੇ ਆਪਾਂ ਘਰ ਦੀ ਬਿਜਲੀ ਪੂਰੀ ਇਹਨੂੰ ਕੰਮ ਲੈ ਸਕਦੇ ਘਰ ਦਾ।
ਘਰਾਂ ਦੇ ਬਿਜਲੀ ਘਰ ਦਾ ਲਿਆ।
ਹਾਂਜੀ।
ਤੇ ਮੈਂ ਇਹ ਦੱਸਣਾ ਚਾਹੁੰਦਾ ਵੀਰ ਉਹਨਾਂ ਨੇ ਪਹਿਲਾਂ ਇੱਥੇ ਲਵਾਇਆ ਸੀ ਇਹ ਸਾਰਾ ਪ੍ਰੋਜੈਕਟ ਇੱਥੇ ਨੂੰ, ਉਹ ਪਰਲੇ ਪਾਸੇ ਥੜਾ ਦਿਖਾਈ ਦਿੰਦੇ ਆ, ਉਹ ਉਹ ਥੜੇ ਪਰ ਲਵਾਇਆ ਸੀ। ਚੋਰ ਆਏ ਰਾਤ ਨੂੰ ਖੋਲ ਕੇ ਖੋਲ ਕੇ ਲੈ ਗਏ ਸਾਰੇ, ਆਹ ਇਹਦੇ ਪਰ ਲੱਗਿਆ ਹੋਇਆ ਸੀ ਤੇ ਚੋਰ ਆਏ, ਚੋਰ ਆ ਕੇ ਲੈ ਗਏ। ਤੇ ਇਹ ਸਕੀਮ ਪਰ ਤੁਹਾਨੂੰ ਕਿਹਨੇ ਦੱਸੀ ਵੀ ਅਸੀਂ ਇੱਦਾਂ ਬਣਾਈਏ ਫਿਰ ਇਹ?
ਇਹ ਸਕੀਮ ਜੀ ਸਾਨੂੰ ਫਿਰ ਅਸੀਂ ਜੇ ਜਦੋਂ ਚੋਰੀ ਹੋਇਆ ਸਾਡਾ solar, ਫਿਰ ਅਸੀਂ ਹੋਰ ਫਰਮਾਂ ਤੋਂ ਪਤਾ ਕਰਿਆ ਵੀ ਇਹ ਕੀ ਹੋਣਾ ਚਾਹੀਦਾ, ਪਾਣੀ ਦੀ ਤਾਂ ਜ਼ਰੂਰਤ ਬਹੁਤ ਆ ਕਿਸਾਨ ਨੂੰ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਹਾਂ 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 ਹਾਂ, ਅੱਛਾ ਜੀ,
ਅਤੇ ਫਿਰ ਅਸੀਂ ਰੋਪੜ ਗਏ, ਇੱਕ ਹੈਪੀ ਧੀਮਾਨ ਆ ਜੀ, ਉਹਨਾਂ ਦੀ ਦੁਕਾਨ ਹੈ, ਉਹਨਾਂ 'ਚ ਗਏ। ਉਹ ਕਹਿੰਦੇ ਵੀ ਤੁਸੀਂ ਅੱਜ ਕੱਲ੍ਹ ਟਰਾਲੀਆਂ ਆਉਂਦੀਆਂ ਨੇ ਅਤੇ ਟਰਾਲੀ ਬਣਾ ਲਓ, solar ਟਰਾਲੀ।
ਹਾਂ ਹਾਂ ਹਾਂ,
ਅਤੇ ਅਸੀਂ ਇਹ solar ਟਰਾਲੀ ਬਣਾਈ ਆ, ਅਤੇ ਜਦੋਂ ਸਾਡਾ ਕੰਮ ਖਤਮ ਹੋ ਜਾਂਦਾ ਖੇਤ 'ਚੋਂ, ਅਤੇ ਫਿਰ ਅਸੀਂ ਟਰੈਕਟਰ ਦੇ ਮਗਰ ਪਾ ਕੇ ਇਹਨੂੰ ਆਪਣੇ ਘਰੇ ਲੈ ਜਾਂਦੇ ਅਤੇ ਆਪਣਾ ਘਰ ਦਾ ਵੀ ਕੰਮ ਲੈ ਸਕਦੇ।
ਠੀਕ ਹੈ ਠੀਕ ਹੈ ਠੀਕ ਹੈ, ਹੂੰ ਹੂੰ ਹਾਂ ਹਾਂ ਹਾਂ, ਘਰ ਦਾ।
ਹਾਂਜੀ
ਜਦੋਂ ਮੈਂ ਪਹਿਲਾਂ ਵੀਰੋਂ ਕੋਲ ਆਇਆ ਤਾਂ ਇਹਦਾ ਇੱਕ ਇਹ ਬੈਨੀਫਿਟ ਇਹ ਇਹ ਹੈਗਾ ਵੀ ਆਪਾਂ ਘੁਮਾ ਕੇ ਸੂਰਜ ਦੀ ਦਿਸ਼ਾ ਵੱਲ ਨੂੰ ਘੁਮਾ ਕੇ ਕਰ ਸਕਦੇ ਹਾਂ ਵੀ ਜਿੱਦਾਂ।
ਹਾਂਜੀ, ਇਹ ਇੱਕ ਬਹੁਤ ਤੁਸੀਂ ਵਧੀਆ ਪੁਆਇੰਟ ਕਰਿਆ, ਬਹੁਤ ਵਧੀਆ ਗੱਲ ਕੀਤੀ ਤੁਸੀਂ।
ਹਾਂ ਹਾਂ ਹਾਂ, ਹੂੰ,
ਜਿਹੜੇ ਆਮ ਅਸੀਂ ਘਰਾਂ ਦੀ ਛੱਤਾਂ 'ਤੇ ਲਾਉਂਦੇ ਹਾਂ solar, ਉਹ ਕੰਪਨੀ ਵਾਲੇ ਸਾਡੇ ਫਿਕਸ ਕਰ ਜਾਂਦੇ ਨੇ, ਫਿਕਸ ਕਰ ਜਾਂਦੇ।
ਹਾਂਜੀ, ਹਾਂ ਹਾਂ ਹਾਂ, ਫਿਕਸ ਕਰ ਜਾਂਦੇ ਆ।
ਜੇ ਆਪਾਂ ਇਹਨੂੰ ਸਟ੍ਰੈਚਰ ਲਵਾਈਏ ਘੁੰਮਣ ਵਾਲਾ, ਇਹਦੀ ਪਰਫਾਰਮੈਂਸ ਵੱਧਦੀ ਆ।
ਹਾਂ ਹਾਂ, ਪ੍ਰੋਬਲਮ ਆ ਜਾਂਦੀ ਇਹ ਸਾਈਡ ਸੀ ਜਦੋਂ ਹੁਣ ਸੂਰਜ, ਹਾਂ ਜਿੱਦਾਂ ਹੁਣ ਸੂਰਜ ਇੱਧਰੋਂ ਚੜ੍ਹਦਾ, ਠੀਕ ਹੈ, ਇੱਧਰ ਸੀ ਮੈਂ ਦੇਖਿਆ ਜਦੋਂ ਇੱਧਰ ਕਰਤਾ, ਹੁਣ ਜੋ ਸੂਰਜ ਉਧਰ ਪਰਲੇ ਪਾਸੇ ਨੂੰ ਜਾਈ ਜਾਣਾ ਇਹਨੇ ਚੱਕ ਕੇ ਕੁੰਡਾ ਉਧਰ, ਜਿੱਦਾਂ ਹੁਣ ਤੁਸੀਂ ਆ ਦਿਖਾਓ ਇੱਧਰ ਤਾਂ ਨਹੀਂ ਦਿਖਾਈ, ਇੱਧਰ ਨੂੰ ਵੀ ਆ ਕੇ।
ਜਿੱਦਾਂ ਹੁਣ ਦੇਖੋ ਵੀ ਸੂਰਜ ਇੱਧਰ ਆ, ਇੱਕਦਮ ਸੂਰਜ ਸਿੱਧਾ ਪੈਂਦਾ। ਹਾਂਜੀ, ਪਹਿਲਾਂ ਇੱਧਰ ਸੀ ਇਹ, ਹੁਣ ਅਸੀਂ ਘੁਮਾ ਕੇ ਇੱਧਰ ਕਰਤਾ। ਹਾਂਜੀ ਹਾਂਜੀ, ਇਹ ਬਿਲਕੁਲ ਹਲਕਾ ਜੀ ਘੁਮਾਉਣੇ ਵਾਸਤੇ, ਔਰ ਜੇ ਤੁਸੀਂ ਜਿੰਨਾ ਘੁਮਾਓਗੇ ਉਨੇ ਪਾਣੀ ਵਧੂਗਾ।
ਅੱਛਾ, ਘੁਮਾਉਣੇ ਵਾਸਤੇ ਬਿਲ ਕੇ, ਅੱਛਾ ਜਿੰਨਾ ਕਰਕੇ ਘੁਮਾ ਕੇ ਇੱਧਰ ਉੱਧਰ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਜਿੱਧਰ ਨੂੰ ਮਰਜ਼ੀ ਘੁਮਾਓ, ਕੋਈ ਡਰ ਨਹੀਂ, ਜਿੱਦਾਂ ਮਰਜ਼ੀ ਘੁਮਾਓ, ਜਿੱਦਾਂ ਮਰਜ਼ੀ ਚੱਕੋ।
ਠੀਕ ਹੈ ਠੀਕ ਠੀਕ।
ਹਾਂ, ਉਧਰ ਪਾਣੀ ਵੱਜ ਜਾਂਦਾ, ਉਧਰ ਮੋਟਰ ਦੱਸ।
ਲੈ ਵੀ ਤੈਨੇ ਇੱਧਰ ਨੇੜੇ ਆ ਕੇ। ਅੱਛਾ, ਉੱਧਰ ਪਾਣੀ, ਹਾਂ, ਜਦੋਂ ਸੂਰਜ ਦੇ ਐਨ ਇਹ ਪੂਰਾ ਉਹਦੇ ਨਾਲ ਅਟੈਚ ਹੁੰਦਾ, ਉਨੀ ਪਾਣੀ ਦੀ ਪ੍ਰੋਬਲਮ ਵੀ ਪਾਣੀ ਹੋਰ ਜ਼ਿਆਦਾ ਵੱਧਦਾ। ਆਹ ਦੇਖੋ, ਸਾਰਾ ਦਿਖਾਉਂਦੇ ਵੀ ਕਿੱਦਾਂ ਇਹ ਇਕੱਠਾ ਹੁੰਦਾ, ਉਹ ਵੀ ਤੁਹਾਨੂੰ ਇਕੱਠਾ ਕਰਕੇ ਵੀ ਦਿਖਾਉਂਗੇ। ਤੇ ਕਿੰਨੀ ਕਿੰਨੀ ਕੁ ਬਿਜਲੀ ਬਣਾ ਦਿੰਦਾ ਇਹ?
ਇਹ ਤਿੰਨ ਐਚ ਪੀ ਦਾ ਜੀ।
ਤਿੰਨ ਐਚ ਪੀ ਦਾ।
ਹਾਂਜੀ
ਤੇ ਸੇਮ ਜਿਹੜੀ ਮੋਟਰ ਦੂਜੀ ਕ- ਆਪਣੀ ਆਪਣਾ ਇੱਥੋਂ ਕਰੰਟ ਪਾ ਕੇ ਉਹਦੇ ਤੇ ਚੱਲਦੀ ਜਿਹੜੀ ਮੋਟਰ ਤੈਨੂੰ ਦਿਖਾਈ, ਉੱਧਰ ਮੋਟਰ ਜਿਹੜੀ ਚੱਲਦੀ ਆ ਪੂਰਾ ਤਿੰਨ ਤਿੰਨ ਹਾਰਸ ਪਾਵਰ ਦੀ ਮੋਟਰ ਆ ਇਹ, ਤਿੰਨ ਹਾਰਸ ਪਾਵਰ ਦੀ ਮੋਟਰ ਚੱਲ ਰਹੀ ਪੂਰੀ।
ਹਾਂਜੀ,
ਤੇ ਹੁਣ ਤੁਸੀਂ ਨਾ ਇੱਕ ਵਾਰ ਮੈਨੂੰ ਨਾ ਸਾਰਾ ਇਹ ਨਾ ਇਕੱਠਾ ਕਰਕੇ ਦਿਖਾਓ ਵੀ ਇਕੱਠਾ ਕਰਕੇ ਫਿਰ ਤੁਸੀਂ ਇਹਨੂੰ ਖੋਲਦੇ ਕਿੱਦਾਂ, ਕਿੰਨੇ ਕੁ ਟਾਈਮ 'ਚ ਇਕੱਠਾ ਹੋ ਜਾਂਦਾ, ਕਿੰਨੇ ਕੁ ਟਾਈਮ 'ਚ ਖੁੱਲ ਜਾਂਦਾ ਇਹ?
ਇਹ ਤਾਂ ਆਸਾਨ ਹੈ ਜੀ।
ਹੈਂ,
ਮਤਲਬ ਇਹਨੂੰ ਜੇ ਆਪਾਂ ਥੋੜ੍ਹੀ ਜਿਹੀ ਐਲਿੰਗ ਕਰਕੇ ਰੱਖੂਗੇ ਫਿਰ ਬਿਲਕੁਲ ਆਸਾਨ ਹੈ। ਹੁਣ ਵੀ ਫੋਲਡ ਕਰਕੇ ਦੱਸ ਦਿੰਦੇ ਤੁਹਾਨੂੰ।
ਅੱਛਾ, ਫੋਲਡ ਕਰਕੇ ਦਿਖਾਓ ਮਾੜਾ ਜਿਹਾ ਫੋਲਡ ਕਰਕੇ। ਲਓ ਜੀ, ਹੁਣ ਵੀਰ ਹੋਣੀ ਆ ਫੋਲਡ ਕਰਕੇ ਦਿਖਾਉਣਗੇ ਇਹਨੂੰ। ਹਾਂ ਹਾਂ, ਇੱਧਰ ਆਹ ਦੇਖੋ, ਆਹ ਦੇਖੋ, ਇੱਧਰ ਸਾਰਾ ਵੀਰ ਹੋਣੀ ਇਕੱਠਾ ਕਰ ਰਹੇ ਨੇ। ਆਹ ਦੇਖੋ, ਸਾਰਾ ਇਕੱਠਾ ਹੋ ਗਿਆ। ਆਹ ਦੇਖੋ, ਅੱਛਾ, ਇੱਦਾਂ ਇਕੱਠਾ ਹੋ ਜਾਣਾ ਪੂਰੀ।
ਇਹ ਫੋਲਡ ਹੋ ਗਿਆ ਜੀ, ਮੋਟਰ ਬੰਦ ਹੋ ਗਈ।
ਉਹ ਉੱਧਰ ਉਹ ਉੱਧਰ ਮੋਟਰ ਬੰਦ ਹੋ ਗਈ। ਠੀਕ ਹੈ, ਹੁਣ ਅਸੀਂ ਖੋਲੂਗੇ ਦੁਬਾਰੇ।
ਹਾਂਜੀ, ਜਿਹੜੀ ਇਹ ਪਲੇਟ ਆ ਇੱਧਰ ਨੂੰ ਹੋ ਜਾਣੀ ਜੀ ਫੋਲਡ।
ਅੱਛਾ, ਪਲੇਟ ਮੂਹਰੇ ਨੂੰ ਹੋ ਜਾਣੀ ਇਹ ਇਹ ਐਂ ਚੱਕੀ ਜਾਣੀ ਹੈ ਜੀ। ਇਹ ਤਾਂ ਬਈ ਕਿਸਾਨ ਭਰਾਵਾਂ ਵਾਸਤੇ ਬਹੁਤ ਵਧੀਆ ਚੀਜ਼ ਆ ਇਹ ਵੀ, ਜਿਹੜੇ ਕਹਿੰਦੇ ਹੁਣ ਮੋਟਰ ਲਾਈਟ ਨਹੀਂ ਆਉਂਦੀ, ਉਹ ਨਹੀਂ ਆਉਂਦੀ ਹੈਗੀ, ਬਸ ਲਾਹ ਜਗਾੜ ਜਾ ਲਵਾ ਲਓ ਬਸ ਆਹ।
ਇਹ ਫੋਲਡ ਹੋ ਗਿਆ ਜੀ।
ਇਹ ਫੋਲਡ ਹੋ ਗਿਆ। ਤੇ ਵੀਰ ਜੀ, ਇਹ ਕਿੰਨੇ ਕੁ ਦਾ ਜੀ ਇਹ
ਇਹ ਤਕਰੀਬਨ ਜੋ solar solar ਆ ਜੀ ਮੋਟਰ ਵਿੱਚ ਮਿਲਾ ਕੇ ਇਹ ਕੋਈ ਇੱਕ ਲੱਖ ਸੱਠ ਹਜ਼ਾਰ ਦਾ।
ਕੱਲਾ solar? solar, ਹਾਂਜੀ, ਮੋਟਰ ਵਿੱਚ ਮਿਲਾ ਕੇ ਇੱਕ ਲੱਖ ਸੱਠ ਹਜ਼ਾਰ ਦੀ ਆ ਜਾਂਦੀ ਆ।
ਹਾਂਜੀ, ਇਹ ਜਿਹੜੀ ਟਰਾਲੀ ਆ ਜੀ ਇਹ ਪਝੱਤਰ ਹਜ਼ਾਰ ਦੀ ਲੱਗ ਹੈ ਜੀ।
ਹਾਂਜੀ ਹਾਂਜੀ। ਅੱਛਾ, ਪਝੱਤਰ ਹਜ਼ਾਰ ਦੀ ਟਰਾਲੀ ਲੱਗ ਹੈ ਤੇ ਇੱਕ ਲੱਖ ਸੱਠ ਤੇ ਇੱਕ ਤੇ ਪਝੱਤਰ ਪਾ ਕੇ ਵੀ ਤੇ ਢਾਈ ਲੱਖ ਦੇ ਏੜੇ ਗੇੜੇ ਸਾਰਾ।
ਹਾਂਜੀ, ਲੰਮ ਸਮਾਂ ਪੰਜ ਦਸ ਉੱਪਰ ਥੱਲੇ।
ਹਾਂ ਹਾਂ, ਵੀ ਢਾਈ ਲੱਖ ਦੇ ਵਿੱਚ ਤਿੰਨ ਹਾਰਸ ਪਾਵਰ ਦੀ ਮੋਟਰ ਤੁਸੀਂ ਦਿਨ ਦਿਨ ਆਪਣੇ ਖੇਤ ਤੇ ਕਿੰਨਾ ਕੁ ਕਿੰਨੇ ਕੁ ਟਾਈਮ 'ਚ ਕਿੱਲਾ ਭਰ ਦਿੰਦੀ ਫਿਰ ਇਹ?
ਹਾਂਜੀ, ਇਹ ਜੀ ਇੱਕ ਇੱਕ ਦਿਨ ਦੇ ਵਿੱਚ ਪੌਣਾ ਕਿੱਲਾ ਭਰ ਦਿੰਦੀ ਹੈ।
ਅੱਛਾ, ਇੱਕ ਦਿਨ ਦੇ ਵਿੱਚ ਪੌਣਾ ਕਿੱਲਾ ਭਰ ਦਿੰਦੀ ਹੈ।
ਹਾਂ, ਬਾਕੀ ਜੀ ਇਹ ਮੌਸਮ ਦੇ ਉੱਪਰ ਡਿਪੈਂਡ ਕਰਦਾ।
ਮੌਸਮ ਦੇ ਉੱਪਰ ਡਿਪੈਂਡ ਕਰਦਾ ਸਾਰਾ।
ਜਦੋਂ ਮੌਸਮ ਸਾਫ਼ ਆ ਤਾਂ ਫੁੱਲ ਪਰਫਾਰਮੈਂਸ ਦਊਂਗੀ, ਜਦੋਂ ਬੱਦਲਵਾਈ ਆ ਗਈ ਤਾਂ ਡਾਊਨ ਹੋ ਜੂ।
ਹੂੰ ਹੂੰ, ਠੀਕ ਹੈ ਠੀਕ ਹੈ ਠੀਕ ਹੈ ਠੀਕ। ਤੇ ਅਸੀਂ ਤੁਸੀਂ ਇਹਨੂੰ ਘਰਾਂ ਹੀ ਵਰਤ ਸਕਦੇ ਆ?
ਘਰਾਂ ਵੀ ਵਰਤ ਸਕਦੇ।
ਘਰਾਂ ਏਸੀ ਉਸੀ ਚਲਾਉਂਦੇ ਕਿ ਹਾਲੇ ਚਲਾਇਆ ਨਹੀਂ ਕੁਛ ਇਹਦੇ ਨਾਲ?
ਹਾਂ, ਹਾਲੇ ਚਲਾਇਆ ਨਹੀਂ ਪਰ ਚਲਾ ਸਕਦੇ, ਪਰ ਸਾਡੇ ਘਰਾਂ ਛਾਵਾਂ ਹੈ, ਛਾਂ ਦਾ ਕਰਕੇ ਪ੍ਰੋਬਲਮ।
ਅੱਛਾ, ਸ਼ਾਮ ਆ, ਘਰ ਦੇ ਵੀ ਸ਼ਾਮ ਆ। ਹਾਂ, ਜਿਹਦੇ ਘਰ ਕੋਈ ਖੁੱਲੇ ਡੁੱਲੇ ਆ, ਇਦਾਂ ਦਾ ਜੁਗਾੜ ਲਾਓ ਤੇ ਮੋਟਰ ਪਰ ਚਲਾਓ।
ਹਾਂਜੀ,
ਤੇ ਹੁਣ ਤੁਸੀਂ ਇਹਨੂੰ ਖੋਲ ਕੇ ਵੀ ਦਿਖਾਓ ਇੱਕ ਵਾਰੀ।
ਦੋ ਬੋਰ ਕਰਾ ਲਓ, ਤਿੰਨ ਬੋਰ ਜਿੱਥੇ ਮਰਜ਼ੀ ਲੈ ਜਾਓ, ਦੋ ਦੋ ਤਿੰਨ ਤਿੰਨ ਬੋਰ ਵੀ ਚੱਲਦੇ।
ਹਾਂ ਹਾਂ, ਇਹ ਵੀ ਕਈਆਂ ਦੇ ਹੁਣ ਮੋਟਰਾਂ ਦੇ ਇਹ ਲਵਾ ਕੇ ਆਪਣਾ ਬੋਰ ਕਰਵਾਓ, ਚੱਕੋ ਇਹਨੂੰ ਖੇਤ ਚਲਾਓ, ਨਾ ਚੋਰੀ ਹੋਣ ਦਾ ਖਤਰਾ ਨਾ ਕੁਛ ਹੋਣ ਦਾ।
ਹਾਂਜੀ,
ਖੋਲੇ ਫਿਰ ਦੇਖੀ ਇੱਧਰ ਮੋਟਰ ਚੱਲੂਗੀ ਹੁਣ। ਲਓ ਜੀ, ਹੁਣ ਵੀਰ ਹੋਣੀ ਖੋਲਣ ਲੱਗੇ ਆ। ਆ ਲਓ, ਇੱਧਰ ਖੋਲਤਾ ਇੱਧਰ। ਹਾਂ, ਲਓ, ਆਹ ਖੁੱਲ ਗਿਆ ਇੱਧਰ, ਉੱਧਰ ਮੋਟਰ ਚੱਲ ਪੜੀ ਹੁਣ। ਕਿ ਦੁਬਾਰੇ ਔਨ ਕਰਨੀ ਪੈਣੀ ਹੈ ਜੀ? ਉਹ ਚੱਲ ਪਈ ਜੀ। ਤੇ ਉਹ ਦੇਖੋ ਤੇ ਕਿੱਦਾਂ ਸੂਰਜ ਦੀਆਂ ਕਿਰਨਾਂ ਨਾਲ ਕਿਆ ਚੀਜ਼ ਬਣਾਈ ਹੋਈ ਸਾਰੀ। ਤੇ ਇੱਕ ਤੁਹਾਨੂੰ ਮੈਂ ਵੀਰ ਹੋਰ ਚੀਜ਼ ਪੁੱਛਣਾ ਚਾਹੁੰਦਾ, ਤੈਨੇ ਫੜੀ ਮੇਰਾ ਕੈਮਰਾ ਬਈ।
ਇਹਦੇ ਪਰ ਗੌਰਮੈਂਟ ਕੋਈ ਸਬਸਿਡੀ ਵੀ ਦਿੰਦੀ ਆ?
ਇਹ ਸਬਸਿਡੀ ਜਿਹੜੀ ਗੌਰਮੈਂਟ ਦਿੰਦੀ ਹੈ ਜੀ, ਉਹਦੀਆਂ ਸ਼ਰਤਾਂ ਕਾਫੀ ਨੇ।
ਹਾਂਜੀ। ਅੱਛਾ
ਸਬਸਿਡੀ ਵਾਲਾ ਬੰਦਾ ਇੱਕ ਤਾਂ ਰੇਹੜਾ ਨਹੀਂ ਬਣਾ ਸਕਦਾ, ਨਹੀਂ ਬਣਾ ਸਕਦਾ, ਉਹ ਇੱਕ ਜਗ੍ਹਾ ਫੰਡੇਸ਼ਨ 'ਚ ਰਹੂਗੀ ਜਿੱਥੇ ਲੱਗੀ ਆ।
ਅੱਛਾ, ਰੇੜਾ ਆਹ ਰੇੜਾ ਨਹੀਂ ਬਣਾ ਸਕਦਾ, ਇੱਕੋ ਜਗ੍ਹਾ ਰਹੂਗੀ। ਅੱਛਾ।
ਇੱਕ ਜਿਹੜੀ ਅਸੀਂ ਸਬਸਿਡੀ ਦਾ ਪਤਾ ਕੀਤਾ ਵੀ ਉਹ ਅਸੀਂ ਹੋਰ ਬੋਰ 'ਤੇ ਲਿਜਾਣੀ ਆ ਜਾਂ ਘਰੇ ਲਿਜਾਣੀ ਆ, ਉਹ ਨਹੀਂ ਅਸੀਂ ਲਿਜਾ ਸਕਦੇ।
ਹਾਂ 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 ਹਾਂ। ਅੱਛਾ, ਉਹ ਲਿਜਾ ਨਹੀਂ ਸਕਦੇ।
ਹਾਂਜੀ, ਬਾਕੀ ਅਸੀਂ ਹੋਰ ਵੀ ਪਤਾ ਕਰਿਆ ਵੀ ਜਿਹੜੀ ਪ੍ਰਾਈਵੇਟ ਆਪਾਂ ਲਾਉਂਦੇ ਆ ਨਾ ਵਧੀਆ ਪਲੇਟਾਂ, ਇਹਦੀ ਪਰਫਾਰਮੈਂਸ ਜ਼ਿਆਦਾ ਹੈ, ਅਸੀਂ ਦੇਖਿਆ ਵੀ ਹੈਗਾ ਇਹ।
ਹੂੰ ਹੂੰ ਹੂੰ। ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਹੈ। ਤੇ ਆ ਹੁਣ ਤੁਹਾਨੂੰ ਇੱਕ ਵਾਰ ਪੂਰਾ ਚਾਹੇ ਇੱਧਰ ਤੇ ਵੀ ਦਿਖਾ ਦਿੰਦੇ, ਜਿੱਥੇ ਸਾਰੀ ਬਿਜਲੀ ਇਕੱਠੀ ਹੋ ਕੇ ਜੋ ਮੀਟਰ ਦੇ ਵਿੱਚ ਥੱਲੇ ਆ ਦਿਖਾ ਵੀ ਦਿੰਦੇ।
ਇਹ ਔਨ ਆਫ ਹੈ ਜੀ, ਆਪੇ ਚੱਲਦੇ।
ਅੱਛਾ, ਇੱਥੇ ਤਾਂ ਔਨ ਆਫ ਹੁੰਦੀ ਹੈ।
ਹਾਂਜੀ, ਇੱਥੋਂ ਆਫ ਹੋ ਜਾਣੀ ਜੀ ਇਹ।
ਹੂੰ ਹੂੰ ਹੂੰ। ਅੱਛਾ, ਇਹ ਬੰਦ ਹੋ ਗਈ, ਉਹ ਮੋਟਰ ਬੰਦ ਹੋ ਗਈ ਹੋਣੀ ਹੁਣ।
ਹਾਂਜੀ,
ਠੀਕ ਹੈ, ਇੱਥੇ ਮੋਟਰ ਬੰਦ ਹੋ ਜਾਣੀ ਸਾ।
ਹੁਣ ਬੰਦ ਹੋ ਗਈ ਨਾ, ਰੈੱਡ ਤੋਂ ਬੰਦ ਹੋ ਜਾਂਦੀ ਹੈ ਇਹ, ਇੱਥੋਂ ਸ਼ੁਰੂ ਹੋਣੀ,
ਅੱਛਾ ਅੱਛਾ, ਫਿਰ ਚੱਲ ਪਈ ਇੱਥੇ ਤੇ ਮੋਟਰ ਇਹ।
ਇੱਥੋਂ ਆਫ ਹੋ ਜਾਂਦੀ।
ਅੱਛਾ, ਆਫ ਹੋ ਜਾਂਦੀ, ਠੀਕ, ਆਫ ਹੋ ਗਈ ਇਹ। ਲੈ ਵੀ ਸਾਰਾ ਦੇ ਵਿੱਚ ਜਿਹੜੀ ਇਹਨਾਂ ਤਾਰਾਂ ਦੇ ਨਾਲ ਇਕੱਠੀ ਹੋ ਕੇ ਸਾਰੀ ਬਿਜਲੀ ਫਿਰ ਇੱਥੇ ਇਕੱਠੀ ਹੋ ਜਾਂਦੀ ਸਾਰੀ ਇਹ।
ਹਾਂਜੀ, ਸਾਰੇ ਇਕੱਠੇ ਹੋ।
ਇੱਥੋਂ ਤੋਂ ਫਿਰ ਕਰ ਕਰਕੇ ਜਿਹੜੀਆਂ ਹੁਣ ਤਾਰਾਂ ਲੱਗੀਆਂ ਜੋ ਇਕੱਲੇ ਇਕੱਲੇ ਵਿੱਚ ਤੇ ਇਹ ਬਿਜਲੀ ਚੱਕ ਕੱਢ ਕੇ ਤੇ ਫਿਰ ਇੱਧਰ ਇਕੱਠੀ ਹੋ ਜਾਂਦੀ ਸਾਰੀ ਇਹ।
ਹਾਂਜੀ ਹਾਂਜੀ,
ਠੀਕ ਹੈ, ਯਾਨੀ ਕਿ ਢਾਈ ਲੱਖ ਦਾ ਪ੍ਰੋਜੈਕਟ ਸਾਰਾ ਤਿਆਰ ਹੋ ਜਾਂਦਾ ਜੀ ਫਿਰ ਇਹ।
ਹੋ ਜਾਂਦਾ ਜੀ, ਹੋ ਜਾਂਦਾ, ਲਮਸਮ ਹੋ ਜਾਂਦਾ ਇੰਨਾ।
ਹੂੰ ਹੂੰ। ਠੀਕ ਹੈ ਠੀਕ ਹੈ ਠੀਕ ਹੈ। ਤੇ ਗਾਰੰਟੀ ਕਿੰਨੀ ਕੁ ਟਾਈਮ ਦੀ ਮਿਲ ਜਾਂਦੀ ਗੌਰਮੈਂਟ?
ਗਾਰੰਟੀ ਪੱਚੀ ਸਾਲ ਦੀ, ਪੱਚੀ ਸਾਲ ਦੀ ਗਾਰੰਟੀ ਹੈ ਜੀ।
ਪੱਚੀ ਸਾਲ ਦੀ ਗਾਰੰਟੀ ਹੈ। ਅੱਛਾ ਜੀ, ਠੀਕ ਹੈ ਠੀਕ।
ਹਾਂਜੀ, ਬਾਕੀ ਜੇ ਪੱਥਰ ਪੁੱਥਰ ਲਾ ਕੇ ਪਲੇਟ ਡੈਮੇਜ ਹੋ ਜਾਵੇ, ਟੁੱਟ ਜਾਵੇ, ਫਿਰ ਗਾਰੰਟੀ ਨਹੀਂ ਹੈਗੀ।
ਹਾਂ ਹਾਂ ਹਾਂ। ਅੱਛਾ।
ਜੇ ਆਪਾਂ ਕਿਤੇ ਇਹਨੂੰ ਮਾਰਦੇ ਠੋਕਦੇ ਨਾ, ਫਿਰ ਨਹੀਂ।
ਹਾਂ ਹਾਂ ਹਾਂ
ਜੇ ਮਤਲਬ ਵੈਸੇ ਹੀ ਕੋਈ ਪ੍ਰੋਬਲਮ ਆਉਂਦੀ ਆ, ਫਿਰ ਪੱਚੀ ਸਾਲ ਦੀ ਕੰਪਨੀ।
ਹਾਂ। ਪੱਚੀ ਸਾਲ ਦੀ ਕੰਪਨੀ ਆ ਕੇ ਆਪ ਰਿਪੇਅਰ ਕਰਕੇ ਜਾਊਗੀ।
ਹਾਂਜੀ ਹਾਂਜੀ ਹਾਂਜੀ,
ਠੀਕ, ਇਹਨੇ ਪੱਚੀ ਸਾਲ ਦੀ ਗਾਰੰਟੀ ਤੇ ਇਹ ਹੁਣ।
ਬਸ ਇੱਦਾਂ ਇਸ ਤਰ੍ਹਾਂ ਜੀ ਵੀ ਹੁਣ ਦੇਖੋ ਦੋ ਤਿੰਨ ਬੋਰ ਚਲਾਉਂਦੇ ਆਪਾਂ, ਆਪਣੇ ਕੋਲ ਕਈ ਵਾਰ ਪਾਵਰ ਆਉਂਦੀ ਨਹੀਂ ਆਉਂਦੀ, ਟਾਈਮ ਨਹੀਂ ਹੁੰਦਾ।
ਹਾਂ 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 ਹਾਂ। ਨਹੀਂ, ਹਾਂ, ਟਾਈਮ ਨਹੀਂ ਆਉਂਦਾ।
ਜਿੱਦਾਂ ਅੱਜ ਮੈਂ ਹੁਣ ਜੋਬ ਕਰਦਾ, ਅੱਜ ਮੇਰੀ ਛੁੱਟੀ ਸੀ, ਅੱਜ ਮੈਂ ਆ ਕੇ ਚਲਾ ਲਿਆ, ਫਿਰ ਖੜਾ ਰਹੂਗਾ, ਜਦੋਂ ਮੋਟਰ ਦੇ ਪਿੱਛੇ ਫਿਰ ਜਾਣਾ ਪੈਂਦਾ।
ਅੱਛਾ ਜੀ। ਹਾਂ ਹਾਂ, ਇਹ ਗੱਲ ਵੀਰ ਨੇ ਬਹੁਤ ਸੋਹਣੀ ਕਹੀ। ਕਈ ਵਾਰ ਨਾ ਮੋਟਰ ਦੀ ਟਾਈਮਿੰਗ ਬੰਨੀ ਹੁੰਦੀ, ਰਾਤ ਨੂੰ ਬਾਰਾਂ ਵਜੇ ਆਉਣੀ ਹੈ ਜਾਂ ਦਿਨ 'ਚ ਦਸ ਵਜੇ ਆਉਣੀ ਹੈ।
ਹਾਂਜੀ ਹਾਂਜੀ
ਵੀਰ ਹੁਣ ਜੋਬ ਜਿੱਦਾਂ ਸੈਚਰਡੇ ਸੰਡੇ ਛੁੱਟੀ ਹੈ, ਆਪਣਾ ਇਹਨੂੰ ਚੱਕੋ ਘਰ ਤੋਂ, ਆਪਣਾ ਚਲਾ ਲਓ ਲਿਆ ਕੇ। ਇਹ ਚੀਜ਼ ਬਹੁਤ ਵਧੀਆ। ਜੇ ਤੁਹਾਨੂੰ ਵੀ ਚੀਜ਼ ਵਧੀਆ ਲੱਗੀ ਜ਼ਰੂਰ ਕਮੈਂਟਾਂ 'ਚ ਦੱਸਿਓ ਸਾਨੂੰ। ਤੇ ਹੋਰ ਕੋਈ ਇਨਫੋਰਮੇਸ਼ਨ ਲੈਣੀ ਹੋਈ ਤਾਂ ਜੇ ਮੈਨੂੰ ਇੰਸਟਾਗ੍ਰਾਮ ਪਰ ਜਾਂ ਫੇਸਬੁੱਕ ਪਰ ਇਹ ਕਿੱਥੇ ਲੱਗਿਆ ਪ੍ਰੋਜੈਕਟ, ਜੇ ਤੁਸੀਂ ਆਪ ਵੀ ਆ ਕੇ ਦੇਖਣਾ ਚਾਹੁੰਦੇ ਆ, ਤੇ ਇਹ ਰੋਪੜ ਰੋਡ ਤੋਂ ਪੈ ਜਾਂਦਾ ਪਿੰਡ ਮਨਸੂਹਾ। ਚਲੋ ਤੁਸੀਂ ਸਾਡੇ ਨਾਲ ਕੰਟੈਕਟ ਕਰ ਲਿਓ, ਫਿਰ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ ਮੈਸੇਜ ਕਰੋ, ਆਪਾਂ ਤੁਹਾਨੂੰ ਸਾਰਾ ਪ੍ਰੋਜੈਕਟ ਦਿਖਾ ਵੀ ਦੇਵਾਂਗੇ। ਜੇ ਕਿਸੇ ਨੇ ਦੇਖਣਾ ਵੀ ਵੀਰ ਜੀ ਦੇ ਉਹਨਾਂ ਦਾ ਨੰਬਰ ਲੈ ਕੇ ਜਿੱਦਣ ਕਿਤੇ ਚੱਲਦੀ ਹੋਈ ਉਦੋਂ ਆਪਾਂ ਟਾਈਮਿੰਗ ਲੈ ਕੇ ਆਪਾਂ ਤੁਹਾਨੂੰ ਇਹ ਚੀਜ਼ ਦਿਖਾ ਵੀ ਦੇਵਾਂਗੇ। ਤੁਹਾਨੂੰ ਇੱਕ ਹੁਣ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਜਿਹੜੀ ਅਸੀਂ ਜਦੋਂ ਅਸੀਂ ਆਏ ਤੇ ਇੱਥੇ ਵੀ ਪਾਣੀ ਵਾਧਾ ਘਟਦਾ ਦਿਖਾਉਂਦੇ ਤੁਹਾਨੂੰ ਇਹਦਾ। ਆਜੋ ਜੀ, ਕਰੋ ਜੀ ਔਨ। ਤੇ ਹੁਣ ਅਸੀਂ ਢੱਕੂਗੇ, ਦੇਖੋ ਮੋਟਰ ਦਾ ਪਾਣੀ ਘਟੂਗਾ। ਇੱਕ ਹੁਣ ਤੰਨੇ ਤੂੰ ਉੱਧਰ ਮੋਟਰ ਦੇ ਪਰਲੇ ਪਾਸੇ ਚਲੀ ਜਾ। ਲਓ ਵੀ ਤੰਨਾ ਉੱਧਰ ਚਲੀ ਗਿਆ। ਹਾਂ, ਹੁਣ ਦੇਖੋ ਪਾਣੀ ਘਟੂਗਾ ਜਦੋਂ ਅਸੀਂ ਆਹ ਮੂਹਰੇ ਅਸੀਂ ਉੱਧਰ ਲੱਗਿਆ ਤਾਂ ਗਿਰ ਗਿਆ ਤਾਂ। ਹੁਣ ਦੇਖੋ ਪਾਣੀ ਦਾ ਪਾਣੀ ਘਟੂਗਾ, ਦੇਖੋ ਹੁਣ ਅਸੀਂ ਇਹਦੇ ਪੱਲੇ ਉੱਪਰ ਕਰ ਦੇਣੇ।
ਹਾਂਜੀ,
ਉਹ ਦੇਖੋ ਪਾਣੀ ਘਟ ਗਿਆ, ਬੰਦੇ ਹੋ ਗਈ।
ਆ ਬੰਦੇ ਹੋ।
ਜਾਂ ਹੁਣ ਅਸੀਂ ਇਹਨੂੰ ਪਿੱਛੇ ਕਰ ਦੇਣਾ, ਹਾਂ ਆ ਦੇਖੋ ਫਿਰ ਵੱਧ ਗਿਆ।
ਜੇ ਥੋੜ੍ਹਾ ਕਰੂੰਗਾ ਥੋੜ੍ਹਾ ਘਟੂਗਾ, ਵੱਧ ਵੱਧ ਘਟੂਗਾ।
ਜਦ ਥੋੜਾ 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 ਜਿਹਾ ਕਰ ਲੈ, ਥੋੜਾ ਜਿਹਾ ਇਹ ਉਹ ਘਟ ਗਿਆ ਪਾਣੀ। ਅੱਛਾ, ਮੜੀ ਜਿਹੀ ਕਰੇ ਤਾਂ ਵੀ ਹੋ ਜਾਂਦਾ ਇਹ।
ਆਹ ਦੇਖੋ,
ਇੱਕ ਜੇ ਇੱਕ ਇੱਕ ਆਪਾਂ ਢੱਕਦੇ ਫਿਰ ਵੀ ਨਹੀਂ ਚੱਲੂ।
ਜਿਹੜੀ ਮਰਜ਼ੀ ਪਲੇਟ 'ਤੇ ਕਰੋ,
ਇੱਕ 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 ਪੂਰੀ ਢੱਕਿਓ ਤਾਂ ਇੱਕ।
ਇੱਕ ਇੱਕ ਢੱਕ ਕੇ ਦੇਖ ਲਓ ਕਿੰਨੀ ਘਟਦੀ ਹੈ।
ਇੱਕ ਨਾ ਵੈਸੇ ਨਾ ਫਰਕ ਨਹੀਂ ਪਿਆ ਹੈਗਾ ਨਾ
ਹਾਂ, ਉਧਰ ਤਿੰਨ ਪਰ ਤਿੰਨ ਕਰੰਟ ਬਣਾਉਂਦੀਆਂ ਨਾ, ਇੱਕ ਨੂੰ ਹੋਰ ਘੁਮਾਓ, ਉਧਰ ਨੂੰ ਲੈ ਜਾਓ ਥੋੜੀ।
ਇਹ ਤਿੰਨ। ਅੱਛਾ ਹਾਂ, ਇਹ ਚੀਜ਼ ਸਹੀ ਆ ਵੀ ਜੋ ਤਿੰਨਾਂ ਪਰ ਢੱਕਦੇ ਤਿੰਨਾਂ ਪਰ ਪੈਂਦਾ, ਇੱਕ ਪਰ ਲੇਟ ਪਰ ਨਹੀਂ ਹੈਗਾ। ਤੇ ਆ ਦੇਖਿਓ ਤੂੰ ਜੇ ਕਰੀਏ ਤਾਂ ਆ ਘਟ ਗਿਆ ਹੁਣ। ਮੈਂ ਨਾ ਇੱਕ ਚੀਜ਼ ਤੁਹਾਨੂੰ ਹੋਰ ਚੀਜ਼ ਪੁੱਛਣਾ ਚਾਹੁੰਦਾ, ਜਿੱਦਾਂ ਹੁਣ ਆਹ ਲਾਈਟ ਵੀ ਘਟ ਗਈ ਵੱਧ ਗਈ ਤੇ ਮੋਟਰ ਦਾ ਮੋਟਰ ਦਾ ਨੀ ਨੁਕਸਾਨ ਹੁੰਦਾ ਹੈਗਾ?
ਇਹਦੇ ਵਿੱਚ ਜੀ ਮੋਟਰ ਦਾ ਕੁਝ ਨਹੀਂ ਹੈਗਾ।
ਅੱਛਾ, ਹਾਂ ਹਾਂ ਹਾਂ, ਆਪੇ ਚੱਲ ਪੈਣਾ, ਇਹ ਤਾਂ ਕੋਈ ਚੱਕਰ।
ਜੇ ਆਪਾਂ ਨੇ ਰਾਤ ਨੂੰ ਇੱਥੇ ਖੜਾ ਕਰਨਾ ਇਹਨੂੰ, ਇਹਨੇ ਆਪੇ ਬੰਦ ਹੋਣਾ, ਸਵੇਰੇ ਆਪੇ ਚੱਲ ਪੈਣਾ, ਆਪੇ ਚੱਲ ਪੈਣਾ, ਸੂਰਜ ਦੇ ਨਾਲ ਹੈ ਜੀ।
ਹਾਂ, ਜਿਹੜੀ ਮੋਟਰ ਦੀ ਵੀ ਗਾਰੰਟੀ ਦਿੰਦੇ ਪੱਚੀ ਸਾਲ ਦੀ, ਇਕੱਲੀ ਇਹਨਾਂ ਦੀ ਆ?
ਮੋਟਰ ਦੀ ਗਾਰੰਟੀ ਪੰਜ ਸਾਲ ਦੀ ਹੈ ਜੀ।
ਮੋਟਰ ਦੀ ਗਾਰੰਟੀ ਪੰਜ ਸਾਲ ਦੀ।
ਮੋਟਰ ਦੀ ਪੰਜ ਸਾਲ ਦੀ, ਇਹਨਾਂ ਦੀ ਪੱਚੀ ਸਾਲ ਦੀ ਪੈਨਲ ਦੀ। ਇਹਦੇ ਪੱਥਰ ਪੁੱਥਰ ਵੱਜ ਕੇ ਕਰੈਕ ਨਾ ਕਰਿਓ।
ਹਾਂ ਹਾਂ, ਅੱਛਾ,
ਬਾਕੀ ਜੇ ਉੱਦਾਂ ਕੋਈ ਪਰਫਾਰਮੈਂਸ ਘੱਟ ਕਰਦਾ ਹੈ, ਕੋਈ ਹੋਰ ਗੱਲਬਾਤ ਆ, ਸ਼ਾਰਟ ਵਗੈਰਾ ਹੁੰਦਾ, ਫਿਰ ਹੈਗੀ ਪੱਚੀ ਸਾਲ ਦੀ ਗਾਰੰਟੀ, ਮੋਟਰ ਦੀ ਪੰਜ ਸਾਲ ਦੀ ਗਾਰੰਟੀ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ,
ਬਾਕੀ ਕਰੰਟ ਘੱਟ ਵੱਧ ਦਾ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਹੈਗਾ।
ਹਾਂਜੀ,
ਤੇ ਮੈਨੂੰ ਜਦੋਂ ਮੈਂ ਇੱਥੇ ਸੜਕ ਪਰ ਦੀ ਲੰਘਾ ਜਾਂਦਾ, ਮੈਨੂੰ ਚੀਜ਼ ਵਧੀਆ ਲੱਗੀ, ਮੈਂ ਕਿਹਾ ਵੀ ਇਹਦੀ ਇੱਕ ਵੀਡੀਓ ਆਪਾਂ ਪ੍ਰੋਪਰ ਬਣਾ ਕੇ ਦਿਖਾਈ ਜਾਵੇ, ਚੀਜ਼ ਬੜੀ ਘੈਂਟ ਲੱਗੀ ਮੈਨੂੰ। ਤੇ ਤੁਹਾਨੂੰ ਕਿੱਦਾਂ ਲੱਗੀ ਵੀਡੀਓ ਜਰੂਰ, ਜੇ ਤੁਹਾਡੇ ਮਨਾਂ ਦੇ ਵਿੱਚ ਕੋਈ ਵੀ ਕੁਐਸਚਨ ਜਾਂ ਕੋਈ ਇਸ ਪ੍ਰਤੀ ਹੋਵੇ ਤਾਂ ਜਰੂਰ ਸਾਨੂੰ ਕਮੈਂਟਾਂ 'ਚ ਦੱਸਿਓ। ਤੇ ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ ਜੀ।
ਧੰਨਵਾਦ ਜੀ, ਸ਼ੁਕਰੀਆ ਜੀ ਤੁਹਾਡਾ ਆਉਣ ਕਰ।
ਹਾਂਜੀ ਹਾਂਜੀ, ਹਾਂ, ਓਕੇ ਜੀ, ਧੰਨਵਾਦ ਜੀ।